ਬਹੁਤ ਖਤਰਨਾਕ ਕੰਮ ਜਿਹੜਾ ਤੁਸੀਂ ਸੁਣਿਆ ਜਾਵੇ, ਡੰਡਾ ਬਾਅਦ ਲਾਸਟ ਜਦੋਂ ਬੱਚੇ ਦਾ ਗਲ ਘੁੱਟਿਆ ਫੇਰ ਨਹੀਂ ਮਰਿਆ, ਉਹਦੇ ਬੱਚੇ ਦੀ ਪੈਂਟ ਲਾਹ ਕੇ ਫਿਰ ਉਹਦਾ ਗਲ ਘੁੱਟ ਕੇ ਜਦੋਂ ਉਹਦੀ ਜੀਭ ਦੰਦਾਂ ਕੱਟੀ ਗਈ, ਦੇਖਿਆ। ਮੈਂ ਕਹਿੰਦਾ ਵੀ ਜੇ ਕਦੇ ਕਦੇ ਦੇਖਿਆ ਨਾ, ਜੇ ਮੈਂ ਤੇ ਹੁੰਦਾ ਤੇ ਮੈਂ ਭਾਵੇਂ ਆਪ ਅੰਦਰ ਜਾ, ਮੈਂ ਤੇ ਬਾਹਰ। ਮੁੰਡਾ ਮੇਰਾ ਸਾਡਾ ਉੱਥੇ ਮੈਨੂੰ ਕਹਿੰਦਾ ਤੁਸੀਂ ਜੀ ਹੁਸ਼ਿਆਰਪੁਰ। ਮੈਂ ਕਿਹਾ ਯਾਰ ਮੈਂ ਨਹੀਂ ਆਖਦਾ, ਮੇਰੇ ਕੋਲੋਂ ਗਲਤ ਕੰਮ ਹੋ ਜਾਣਾ।
ਪੁਲਿਸ ਦੇ ਵਿੱਚ ਰਹਿ ਚੁੱਕੇ ਹੋ, ਜਿਹੜੇ ਇਦਾਂ ਦੇ ਕਾਂਡ ਦੇਖ ਚੁੱਕੇ ਹੋ ਜਾਂ ਬਾਡੀਜ਼ ਦੇਖ ਚੁੱਕੇ ਹੋ, ਤੁਸੀਂ ਵੀ ਕਹਿ ਰਹੇ ਹੋ ਕਿ ਉਹ ਦੇਖਿਆ ਨਹੀਂ ਜਾ ਰਿਹਾ।
ਨਹੀਂ ਦੇਖਿਆ ਜਾ ਰਿਹਾ। ਜੋ ਬੱਚੇ ਨਾਲ ਜੋ ਉਹਨਾਂ ਨੇ ਜਿੱਦਾਂ ਮਾਰਿਆ ਨਾ, ਉਹ ਦੇਖਣਾ ਬੜਾ ਔਖਾ ਹੈ। ਜੇ ਇਹਨੇ ਕੰਮ ਰੂਹ ਕੰਬਾਊ ਕੀਤਾ ਤੇ ਇਹਨੂੰ ਸਜ਼ਾ ਵੀ ਰੂਹ ਕੰਬਾਊ ਦੇਣੀ ਚਾਹੀਦੀ। ਵਾਹਿਗੁਰੂ ਸੱਚਾ ਪਾਤਸ਼ਾਹ, ਮੈਂ ਤਾਂ ਇਹੋ ਗੱਲ ਕਹਿਣਾ, ਜੱਜ ਸਾਹਿਬ ਜੇ ਮੇਰੀ ਆਵਾਜ਼ ਸੁਣਦੇ ਹੋ ਨਾ, ਇਹਨੂੰ ਵਿਦਨ 3 ਮੰਥ ਦਾ ਡਿਸੀਜਨ ਦੇ ਕੇ ਨਾ ਇਹਨੂੰ ਬੰਦੇ ਨੂੰ ਇਹੋ ਜਿਹੀ ਸਜ਼ਾ ਦੇਖੋ ਵੀ ਬੰਦਾ ਯਾਦ ਕਰੇ ਵੀ ਸਜ਼ਾ ਕਿਹਨੇ ਹੋਈ।
ਲੋਕਾਂ ਦੇ ਅੰਦਰ ਨਾ ਹੁਣ ਇੱਕ ਡਰ ਆ, ਇੱਕ ਸਹਿਮ ਹੈ ਕਿ ਜਦੋਂ ਉਹਨਾਂ ਦੇ ਘਰ ਦੇ ਬਾਹਰ ਕੋਈ ਪ੍ਰਵਾਸੀ ਆਉਂਦਾ ਹੈ ਜਾਂ ਕੋਈ ਬੂਹਾ ਖੜਕਾਉਂਦਾ, ਦਰਵਾਜ਼ਾ ਖੜਕਾਉਂਦਾ, ਉਹ ਡਰੇ ਇਸ ਗੱਲੋਂ ਜਾਂਦੇ ਆ ਕਿ ਕਿਤੇ ਸਾਡੇ ਨਾਲ ਵੀ ਉਵੇਂ ਨਾ ਕਰ ਦੇਵੇ।
ਪੰਜਾਬ ਦੇ ਵਿੱਚ ਇਹਨਾਂ ਨੂੰ PR ਦੇਣ ਦਾ ਜਿਹੜਾ ਮੇਨ ਕਾਰਨ ਹੈ ਕਿ ਪੋਲੀਟੀਕਲ ਕਾਰਨ, ਪੋਲੀਟੀਕਲ ਕਾਰਨ ਮਤਲਬ ਇਹਨਾਂ ਦੀਆਂ ਵੋਟਾਂ ਕਰਕੇ। ਜਦੋਂ ਇਲੈਕਸ਼ਨ ਹੁੰਦੇ ਨੇ, ਬੱਸਾਂ ਭਰ ਕੇ ਆਉਂਦੇ ਨੇ ਬੰਦੇ ਬਾਹਰਲੀ ਸਟੇਟ, ਵੋਟਾਂ ਵੇਲੇ ਤੱਕ ਰਹਿਣਾ ਉਹਨਾਂ ਨੇ 10-15 ਦਿਨ, ਜਿੱਦਣ ਵੋਟਾਂ ਹੋ ਗਈਆਂ ਉਸ ਤੋਂ ਬਾਅਦ ਵਾਪਸ ਬੱਸਾਂ ਹੋ ਹੀ ਜਾਣ, ਕਿਉਂਕਿ ਇਹ ਜਿਹੜੇ ਸਾਡੇ ਪੋਲੀਟੀਕਲ ਲੀਡਰ ਨੇ ਉਹਨਾਂ ਨੇ ਇਹ ਕੰਮ ਕੀਤੇ ਨੇ।
ਪੀੜਤ ਬੱਚੇ ਦੀ ਭੈਣ ਉਹ ਫੋਟੋ ਫੜ ਕੇ ਰੋਂਦੀ ਨਜ਼ਰ ਆਉਂਦੀ ਹੈ ਔਰ ਪੂਰੇ ਪੰਜਾਬ ਤੋਂ ਇਹ ਪੁੱਛਦੀ ਹੈ ਕਿ ਹੁਣ ਮੈਂ ਇਨਸਾਫ ਕਿੱਥੋਂ ਲਵਾਂ, ਉਹਨੂੰ ਇਨਸਾਫ ਕਦੋਂ ਮਿਲੂਗਾ? ਤੁਸੀਂ ਪੁਲਿਸ ਦਾ ਹਿੱਸਾ ਰਹਿ ਚੁੱਕੇ ਹੋ, ਇਹ ਕਿਸ ਤਰ੍ਹਾਂ ਪ੍ਰੋਸੀਡਿੰਗ ਅੱਗੇ ਵਧੂਗੀ ਔਰ ਪਰਿਵਾਰ ਨੂੰ ਕਿਵੇਂ ਇਨਸਾਫ ਮਿਲੂਗਾ? ਪੰਜਾਬ ਦੇ ਵਿੱਚ ਬੀਤੇ ਕੁਝ ਦਿਨਾਂ ਤੋਂ ਬੜੀਆਂ ਹੈਰਾਨ ਕਰ ਦੇਣ ਵਾਲੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਨਿੱਕੇ ਨਿੱਕੇ ਬੱਚਿਆਂ ਦੇ ਨਾਲ ਬਲਾਤਕਾਰ ਦੀਆਂ ਕੋਸ਼ਿਸ਼ਾਂ ਤੱਕ ਦੇ ਇਲਜ਼ਾਮ ਨੇ ਔਰ ਪ੍ਰਵਾਸੀ ਇਸ ਦੇ ਵਿੱਚ ਮੁੱਖ ਫਰੰਟ ਤੇ ਨਜ਼ਰ ਆ ਰਹੇ ਆ। ਮਸਲਨ ਪ੍ਰਵਾਸੀਆਂ ਦੇ ਉੱਤੇ ਇਲਜ਼ਾਮ ਲੱਗ ਰਹੇ ਆ। ਹੁਸ਼ਿਆਰਪੁਰ ਦਾ ਇੱਕ ਬਹੁਤ ਵੱਡਾ ਕਾਂਡ ਜੋ ਬੀਤੇ ਦਿਨੀ ਵਾਪਰਿਆ, 5 ਸਾਲਾਂ ਦੇ ਬੱਚੇ ਦੇ ਨਾਲ ਬਲਾਤਕਾਰ ਔਰ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਹਰ ਕਿਸੇ ਦੀ ਅੱਖ ਰੋਈ ਉਹ ਸੁਣ ਕੇ, ਪਰ ਇਸ ਦੇ ਵਿੱਚ ਕਸੂਰਵਾਰ ਨੂੰ ਕੀ ਸਜ਼ਾ ਹੋਵੇਗੀ, ਕਦੋਂ ਸਜ਼ਾ ਹੋਵੇਗੀ ਜਾਂ ਇਸ ਦਾ ਆਫਟਰਮੈਥ ਜੋ ਚੱਲਦਾ ਪਿਆ, ਉਹ ਸਾਰਾ ਕੁਝ ਵਿਚਾਰਨਾ ਜ਼ਰੂਰੀ ਹੈ। ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਆਮਦ, ਉਹਨਾਂ ਦੀ ਸ਼ਿਰਕਤ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ, ਇਹਦੇ ਉੱਤੇ ਸਵਾਲ ਖੜੇ ਹੋ ਰਹੇ ਹੈ। ਗੱਲਬਾਤ ਕਰਾਂਗੇ, ਮੇਰੇ ਨਾਲ ਸਰਦਾਰ ਭੁਪਿੰਦਰ ਸਿੰਘ ਗੋਤਰਾ ਇਸ ਵੇਲੇ ਮੌਜੂਦ ਨੇ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਗੋਤਰਾ ਸਾਹਿਬ, ਇਸ ਮਸਲੇ ਬਾਰੇ ਵਿਚਾਰ ਰਿਹਾ ਸੀ, ਮੇਰੇ ਦਿਮਾਗ 'ਚ ਇੱਕ ਗੱਲ ਆਈ, ਚਲੋ ਇਹ ਵੀ ਆਪਾਂ ਵਿਚਾਰਦੇ ਹਾਂ, ਪਰ ਉਹਦੇ ਉੱਤੇ ਪਹਿਲਾਂ ਤੁਸੀਂ ਟਿੱਪਣੀ ਦਿਓ। ਕਹਿੰਦੇ ਇਨਸਾਨ ਦੀ ਪਹਿਲੀ ਜਿਹੜੀ ਵਫਾਦਾਰੀ ਹੁੰਦੀ ਹੈ ਨਾ, ਉਹ ਆਪਣੀ ਕਰਮ ਭੂਮੀ ਨਾਲ ਹੁੰਦੀ ਹੈ। ਪਰ ਤੁਹਾਨੂੰ ਲੱਗਦਾ ਕਿ ਪ੍ਰਵਾਸੀ ਭਾਈਚਾਰੇ ਦੀ ਕਰਮ ਭੂਮੀ ਦੇ ਨਾਲ ਕੋਈ ਵਫਾਦਾਰੀ ਹੈ? ਕਿਉਂਕਿ ਆਪਾਂ ਐਗਜ਼ਾਮਪਲਸ ਦੇਖ ਚੁੱਕੇ ਹਾਂ, ਪੰਜਾਬ 'ਚ ਹੜ੍ਹਾਂ ਦੀ ਸਥਿਤੀ ਹੈ, ਪ੍ਰਵਾਸੀ ਹੈ ਨਹੀਂਗੇ। ਪੰਜਾਬ ਦੇ ਉੱਤੇ ਹਮਲਾ ਹੋਇਆ, ਪ੍ਰਵਾਸੀ ਚਲੇ ਗਏ। ਉਸ ਤੋਂ ਪਹਿਲਾਂ ਕਰੋਨਾ ਕਾਲ ਆਇਆ, ਪ੍ਰਵਾਸੀ ਪੰਜਾਬ ਛੱਡ ਕੇ ਚਲੇ ਗਏ। ਹੁਣ ਕਰਮ ਭੂਮੀ ਨਾਲ ਵਫਾਦਾਰੀ ਕਿੱਥੇ ਰਹਿ ਗਈ ਫਿਰ?
ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਮੇਰੇ ਸਰੋਤੇ ਸੁਣਦੇ ਨੇ, ਸਾਰੇ ਵੀਰ ਸੁਣਦੇ ਹੋਣਗੇ, ਪੰਜਾਬ ਦੇ ਸਾਰਿਆਂ ਨੂੰ, ਆਲ ਵਰਲਡ ਦੇ ਜਿੰਨੇ ਵੀ ਮੇਰੇ ਸੁਣਦੇ ਨੇ, ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਗੱਲ ਤੁਸੀਂ ਬੜਾ ਵਧੀਆ ਸਵਾਲ ਕੀਤਾ ਕਿ ਆਪਣੀ ਕਰਮ ਭੂਮੀ ਦੇ ਨਾਲ ਪਿਆਰ ਹੁੰਦਾ। ਸਾਨੂੰ ਵੀ ਪਿਆਰ ਹੈ, ਉਹਨਾਂ ਨੂੰ ਵੀ ਪਿਆਰ ਹੈ, ਪਰ ਇੰਨਾ ਪਿਆਰ ਖਤਰਨਾਕ ਵੀ ਨਾ ਹੋਵੇ ਕਿ ਪੰਜਾਬ ਦੇ ਵਿੱਚ ਜੋ ਇਸ ਵੇਲੇ ਉਹਨਾਂ ਨੇ ਕੀਤਾ ਹੈ। ਤੁਸੀਂ ਦੇਖੋ, ਪੰਜਾਬ ਦੇ ਵਿੱਚ ਜਦੋਂ ਕਰੋਨਾ ਆਇਆ, ਦੁਨੀਆ ਤੁਰ ਕੇ ਤੁਰ ਪਏ, ਸਾਰੇ ਯੂਪੀ ਬਿਹਾਰ ਵੱਲ ਨੂੰ ਤੁਰ ਕੇ ਤੁਰੇ ਜਾਂਦੇ ਨੇ। ਉਸ ਤੋਂ ਬਾਅਦ ਆ ਜਦੋਂ ਆ ਲੜਾਈ ਦਾ ਰੌਲਾ ਪਿਆ ਪਾਕਿਸਤਾਨ ਨਾਲ, ਉਦੋਂ ਵੀ ਤੁਰ ਪਏ। ਆ ਸਾਡੇ ਹੜ੍ਹ ਆਇਆ ਪੰਜਾਬ ਦੇ ਵਿੱਚ, ਉਦੋਂ ਵੀ ਤੁਰ ਪਏ। ਜਦੋਂ ਸਾਨੂੰ ਇਹਨਾਂ ਦੀ ਲੋੜ ਹੈ, ਉਦੋਂ ਇਹ ਸਾਡਾ ਪੰਜਾਬ ਛੱਡ ਕੇ ਭੱਜ ਜਾਂਦੇ ਨੇ। ਇਹਦਾ ਮਤਲਬ ਇਹ ਹੈ, ਪੰਜਾਬ ਨੂੰ ਸਾਰਿਆਂ ਨੇ ਯੂਜ਼ ਐਂਡ ਥਰੋ ਵਾਂਗੂ ਰੱਖਿਆ ਵੀ ਪੰਜਾਬ ਨੂੰ ਲੁੱਟੋ ਤੇ ਲੁੱਟ ਕੇ ਲੈ ਜਾਈਏ ਤੇ ਬਾਅਦ 'ਚ ਦੇਖੀ ਜਾਏ ਕੀ ਹੋਏਗੀ। ਹੁਣ ਤੁਸੀਂ ਗੱਲ ਕੀਤੀ ਹੁਸ਼ਿਆਰਪੁਰ ਵਾਲੇ ਬੱਚੇ ਬਾਰੇ, ਬਹੁਤ ਹੀ ਖਤਰਨਾਕ ਔਰ ਦੁਖਦਾਈ ਘਟਨਾ ਹੈ। ਮੈਂ ਕਹਿੰਦਾ ਵੀ ਦੇਖਿਆ ਨਹੀਂ ਜਾਂਦਾ, ਸੁਣਿਆ ਨਹੀਂ ਜਾ ਸਕਦਾ ਜੋ ਉਹਨਾਂ ਨੇ ਕੀਤਾ, ਔਰ ਬਹੁਤ ਮਾੜੀ ਘਟਨਾ ਹੋਈ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਪੰਜਾਬ ਦੇ ਵਿੱਚ ਕਿਸੇ ਨੂੰ ਅਸੀਂ ਆਉਣ ਤੋਂ ਰੋਕ ਸਕਦੇ ਹਾਂ। ਇੱਕ ਲੋਕਤੰਤਰ ਹੈ ਸਾਡਾ, ਆਜ਼ਾਦ ਭਾਰਤ ਹੈ, ਸਾਰੇ ਆ ਸਕਦੇ ਜਾ ਸਕਦੇ ਆ। ਮੈਂ ਇੱਥੇ ਗੱਲ ਇਹ ਕਰਦਾ ਕਿ ਪੰਜਾਬ ਦੇ ਵਿੱਚ ਸਾਰੇ ਬੰਦੇ ਗਲਤ ਵੀ ਨਹੀਂ ਹੋ ਸਕਦੇ ਤੇ ਸਾਰੇ ਸਹੀ ਵੀ ਨਹੀਂ ਹੋ ਸਕਦੇ। ਹੁਣ ਗੱਲ ਗਲਤ ਤੇ ਸਹੀ ਵਾਲੀ ਇੱਥੇ ਆ ਕੇ ਟਿਕ ਗਈ ਹੈ ਕਿ ਇਹੋ ਜਿਹੇ ਗਲਤ ਬੰਦਿਆਂ ਨੇ ਕੰਮ ਕਰਨ ਵਾਲੇ ਬੰਦਿਆਂ ਦਾ ਵੀ ਜਿਹੜਾ ਉਹ ਅਕਸ ਖਰਾਬ ਕੀਤਾ। ਜਿਹਨੂੰ ਕਿ ਹੁਣ ਸਾਡਾ ਪੰਜਾਬ ਜਾਂ ਸਾਰੇ ਹੀ ਵਿੱਚੇ ਅਸੀਂ ਵੀ ਸਾਰੇ ਕਹਿੰਦੇ ਆ ਜੀ ਅਸੀਂ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਭਜਾ ਦਈਏ। ਇਹ ਜਿਹੜੀ ਗੱਲ ਕਹਿੰਦੇ ਨੇ, ਕਰਨੀ ਤੇ ਕਹਿਣੀ 'ਚ ਬੜਾ ਫਰਕ ਹੈ। ਭਜਾਉਣੇ ਕਰਨੇ ਜੇ ਉਹ ਬਹੁਤ ਫਰਕ ਹੈ, ਕਿਉਂਕਿ ਪੰਜਾਬ ਦੇ ਵਿੱਚ ਜੇ ਸਾਨੂੰ ਲੋੜ ਹੈ ਕੰਮ ਦੀ ਤੇ ਕੰਮ ਦੇ ਨਾਲ ਸਾਨੂੰ ਇਹਨਾਂ ਦੀ ਲੋੜ ਵੀ ਹੈਗੀ ਹੈ। ਪਰ ਹੁਣ ਗੱਲ ਇੱਥੇ ਇਹ ਮੁੱਕਦੀ ਆ ਕੇ ਵੀ ਕਿਹੜੇ ਬੰਦੇ ਰੱਖੇ ਜਾਣ ਤੇ ਕਿਹੜੇ ਭਜਾਏ ਜਾਣ। ਹੁਣ ਇਹਦੇ ਵਿੱਚ ਪੋਲੀਟੀਕਲ ਗੇਮ ਵੀ ਆ ਜਾਂਦੀ ਹੈ, ਕਿਉਂਕਿ ਸਾਡੇ ਕੁਛ ਜਿਹੜੇ ਆਪਾਂ ਐਮਐਲਏ ਕਹਿ ਦਈਏ ਜਾਂ ਮੰਤਰੀ ਕਹਿ ਦਈਏ, ਇਹਨਾਂ ਨੇ ਸਿਰਫ ਵੋਟਾਂ ਵਾਸਤੇ ਕੁਛ ਵੋਟਾਂ ਇਹੋ ਜਿਹੀਆਂ ਬੰਦਿਆਂ ਦੀਆਂ ਬਾਹਰੋਂ ਲਿਆ ਕੇ, ਉਹ ਪੰਜਾਬ ਉਹੀ ਗੱਲ ਵੀ ਪੰਜਾਬ ਇੱਕ ਇਹੋ ਜਿਹੀ ਸਟੇਟ ਹੈ ਜਿਹਨੂੰ ਸਾਰਿਆਂ ਨੂੰ ਜਿਹੜਾ ਪੀਆਰ ਦੇਈ ਜਾਂਦਾ ਵੀ ਸਾਰੇ ਇੱਥੇ ਆਓ ਜੀ, welcome PR ਦਿੰਦੇ ਆ। ਹੁਣ ਤੱਕ ਜੋ ਵੀ ਹੋ ਚੁੱਕਾ ਪੰਜਾਬ 'ਚ, ਮੈਂ ਸਰਕਾਰ ਨੂੰ ਔਰ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਆਪਣੇ ਰਹਿੰਦੇ ਪੰਜਾਬੀਆਂ ਨੂੰ ਕਿ ਜੋ ਵੀ ਸਾਡੇ ਪੰਜਾਬ ਨਾਲ ਹਮੇਸ਼ਾ ਧੱਕਾ ਹੀ ਹੁੰਦਾ ਆਇਆ ਤੇ ਵਾਧਾ ਹੀ ਹੁੰਦਾ ਹੈ ਪੰਜਾਬ ਨਾਲ, ਵੀ ਜੋ ਕੁਝ ਕਰਨਾ ਹਰ ਇੱਕ ਨੇ ਧੱਕਾ ਕੀਤਾ।
ਤੁਹਾਡੇ ਹਿਸਾਬ ਨਾਲ ਪ੍ਰਵਾਸੀ ਜਿਹੜੇ ਹੁਣ ਹੈਗੇ ਆ, ਜੋ ਇੱਕ ਮੰਗ ਉੱਠ ਰਹੀ ਹੈ ਕਿ ਉਹਨਾਂ ਨੂੰ ਪੰਜਾਬ ਚੋਂ ਕੱਢ ਦਿੱਤਾ ਜਾਵੇ ਜਾਂ ਵਾਪਸ ਤੋਰ ਦਿੱਤਾ ਜਾਵੇ, ਤੁਹਾਡੇ ਹਿਸਾਬ ਨਾਲ ਕੀ ਇਹ ਨਹੀਂ ਹੋਣਾ ਚਾਹੀਦਾ?
ਨਹੀਂ, ਮੈਂ ਤੁਹਾਨੂੰ ਉੱਥੇ ਗੱਲ ਤੇ ਆਉਣ ਲੱਗਾ ਨਾ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਹੁਣ ਤਿੰਨ ਚਾਰ ਤਰ੍ਹਾਂ ਦੇ ਹੋ ਗਏ। ਇੱਕ ਬੰਦੇ ਟੈਕਨੀਕਲ ਬੰਦੇ ਨੇ, ਇੱਕ ਬੰਦੇ ਲੇਬਰ ਵਾਲੇ ਬੰਦੇ ਨੇ, ਇੱਕ ਸਾਡੇ ਜ਼ਿਮੀਂਦਾਰਾਂ ਨੇ ਪਿੰਡਾਂ ਦੇ ਵਿੱਚ ਰੱਖੇ ਨੇ ਜਿਹੜੇ ਖੇਤੀ ਦਾ ਕੰਮ ਕਰਨ ਵਾਲੇ। ਇਦਾਂ ਤਿੰਨ ਚਾਰ ਕੈਟਾਗਰੀਆਂ 'ਚ ਬੰਦੇ ਨੇ। ਹੁਣ ਉਹਦੇ ਵਿੱਚ ਇਹ ਹੈ ਕਿ ਟੈਕਨੀਕਲ ਬੰਦੇ, ਜਿੱਦਾਂ ਆਪਾਂ ਕਹਿ ਦਈਏ ਕਿ ਘਰਾਂ ਦੇ ਵਿੱਚ ਜਦੋਂ ਬਿਲਡਿੰਗਾਂ ਬਣਾਉਂਦੇ ਨੇ, ਉਹਦੇ ਵਿੱਚ ਟੈਕਨੀਕਲ ਵੀ ਹੈਗੇ ਨੇ। ਹੁਣ ਆਪਾਂ ਨੂੰ ਇਹਨਾਂ ਨੂੰ ਕਿਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਜੇ ਆਪਾਂ ਕਹੀਏ ਸਾਰੇ ਕੱਢ ਦਈਏ, ਉਹ ਵੀ ਨਾ ਨਿਕਲ ਸਕਦੇ, ਨਾ ਨਿਕਲਣੇ, ਨਾ ਹੀ ਕੱਢ ਸਕਦੇ ਆ। ਜੇ ਆਪਾਂ ਕਹੀਏ ਸਾਰੇ ਰੱਖ ਲਈਏ, ਉਹੀ ਰੱਖ ਵੀ ਨਹੀਂ ਸਕਦੇ ਸਾਰਿਆਂ ਨੂੰ। ਹੁਣ ਗੱਲ ਇੱਥੇ ਇਹ ਆਉਂਦੀ ਹੈ ਕਿ ਇਹਨਾਂ ਦੇ ਵਿੱਚੋਂ ਕਿਹੜੇ ਕੱਢੇ ਜਾਣ ਤੇ ਕਿਹੜੇ ਰੱਖੇ ਜਾਣ।
ਮੈਂ ਗੱਲ ਕਰਦਾ ਸਾਡੇ ਆਪਣੇ ਪੁਲਿਸ ਮਹਿਕਮੇ ਨੂੰ, ਤੇ ਮੈਂ ਜਿੱਥੇ ਵੀ ਰੋਕੀ ਰਹਿੰਦੇ ਨੇ, ਜਿੱਥੇ ਵੀ ਆਪਾਂ ਮੰਨ ਲਓ ਕਿ ਕਲੋਨੀ ਨੂੰ ਲੈ ਲੈਂਦੇ, ਇਹ ਸਾਰੀਆਂ ਗਲੀਆਂ ਜਾਂ ਜਿੱਦਾਂ ਵੀ ਕਿਸੇ ਪਿੰਡ ਦਾ ਲੈ ਲਈਏ, ਇੱਕ ਪਿੰਡ ਦੀ ਇੱਕ ਕਲੋਨੀ ਦੇ ਵਿੱਚ ਇੱਕ ਜ਼ਿੰਮੇਵਾਰੀ ਹੋਣੀ, ਕਲੋਨੀ ਦਾ ਜਿੱਦਾਂ ਆਪਾਂ ਪ੍ਰਧਾਨ ਬਣਾ ਦਈਏ ਜਾਂ ਪਿੰਡ ਦਾ ਸਰਪੰਚ ਹੁੰਦਾ, ਇੱਕ ਉਹਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਇਸ ਗੱਲ ਦੀ ਕਿ ਤੁਹਾਡੀ ਕਲੋਨੀ ਦੇ ਵਿੱਚ ਕਿੰਨੇ ਪ੍ਰਵਾਸੀ ਰਹਿੰਦੇ ਨੇ। ਔਰ ਉਹਨਾਂ ਪ੍ਰਵਾਸੀਆਂ ਦਾ ਜਦੋਂ ਪੰਜਾਬ ਦੇ ਵਿੱਚ ਐਂਟਰੀ ਹੁੰਦੀ, ਉਹਨਾਂ ਪ੍ਰਵਾਸੀਆਂ ਦੀ ਇੱਕ ਤੇ ਪਹਿਲਾਂ ਜਿੱਥੋਂ ਵੀ ਆਉਂਦੇ ਨੇ, ਜਿਸ ਵੀ ਸ਼ਹਿਰ 'ਚੋਂ ਆਉਂਦੇ ਨੇ, ਮੰਨ ਲਓ ਯੂਪੀ 'ਚੋਂ ਆਏ ਜਾਂ ਬਿਹਾਰ 'ਚ ਆਏ, ਉਸ ਜਿਹੜਾ ਵੀ ਰਿਹਾਇਸ਼ ਉਹਨਾਂ ਦਾ I card ਹੈਗਾ, ਉਸ ਥਾਣੇ ਦੀ ਉਹਨਾਂ ਕੋਲੋਂ ਕਲੀਅਰੈਂਸ ਲੈਣੀ ਜ਼ਰੂਰੀ ਹੈ। ਜੇ ਉਸ ਥਾਣੇ 'ਚੋਂ ਕਲੀਅਰੈਂਸ ਲੈ ਕੇ ਫਿਰ ਇੱਥੇ ਆਏ। ਔਰ ਮੈਂ ਕਹਿੰਦਾ ਵੀ ਜਿਹੜੇ ਵੀ ਥਾਣੇ ਦਾ ਜਿਹੜਾ ਵੀ SHO, ਉਹਨੂੰ ਜਿੰਨੀ ਵੀ ਕਲੋਨੀਆਂ ਉਹਦੇ ਅੰਡਰ ਪੈਂਦੀਆਂ ਜਾਂ ਜਿੰਨੇ ਉਹਦੇ ਪਿੰਡ ਪੈਂਦੇ ਨੇ, ਉਹਨਾਂ ਪਿੰਡਾਂ ਦੇ ਸਾਰੇ ਸਰਪੰਚਾਂ ਨੂੰ ਜਾਂ ਕਲੋਨੀਆਂ ਦੇ ਸਾਰੇ ਪ੍ਰਧਾਨਾਂ ਨਾਲ ਉਹਨਾਂ ਦੀ ਇੱਕ ਮੀਟਿੰਗ ਕੀਤੀ ਜਾਵੇ SHO। ਉਹਨਾਂ ਪ੍ਰਧਾਨਾਂ ਨੂੰ ਇਹ ਸਪੈਸ਼ਲ ਕਿਹਾ ਜਾਵੇ ਵੀ ਤੇਰੇ ਇਲਾਕੇ ਦੀ ਤੇਰੀ ਜ਼ਿੰਮੇਵਾਰੀ ਹੈ। ਉਹ ਪ੍ਰਧਾਨ ਕਹਿ ਦੇਗਾ ਠੀਕ ਹੈ ਜੀ, ਕਿਉਂਕਿ ਪ੍ਰਧਾਨ ਹਰ ਵੇਲੇ ਤਾਂ ਨਾਲ ਨਹੀਂ ਕਿਸੇ ਤੁਰਿਆ ਫਿਰਦਾ, ਉਹ ਆਪਣੀ ਲਿਸਟ ਬਣਾ ਕੇ ਦੇ ਦੇਗਾ ਕਿ ਮੇਰੀ ਕਲੋਨੀ ਦੇ ਵਿੱਚ ਇੰਨੇ ਪ੍ਰਵਾਸੀ ਰਹਿੰਦੇ ਨੇ, ਠੀਕ ਹੈ ਜੀ, ਉਹ ਦੇਤੀ ਉਹਨਾਂ ਲਿਸਟ। ਉਸ ਤੋਂ ਬਾਅਦ ਕੀ ਗੱਲ ਹੁੰਦੀ, ਅਗਲੀ ਗੱਲ ਕਿ ਟੈਕਨੀਕਲ ਬੰਦਿਆਂ ਦੀ ਆ ਗਈ, ਬੰਦੇ ਸਵੇਰੇ ਕੰਮ ਤੇ ਜਾਂਦੇ ਨੇ, ਦਿਹਾੜੀ ਤੇ ਜਾਂਦੇ ਜਾਂ ਲੇਬਰ ਤੇ ਜਾਂਦੇ ਨੇ, ਜਿੱਥੇ ਵੀ ਜਾਂਦੇ ਨੇ, ਮੰਨ ਲਓ ਟਾਈਮ ਦੇ ਵਿੱਚ ਜੇ ਕਿਤੇ ਕੋਈ ਵਾਰਦਾਤ ਹੁੰਦੀ ਹੈ, ਜਿਸ ਬੰਦੇ ਕੋਲ ਕੰਮ ਕਰਦੇ, ਮੈਂ ਕਹਿੰਦਾ ਬੰਦਾ ਵੀ ਵਿੱਚ ਨਾਲ ਭਾਈਵਾਲ ਹੋਏਗਾ ਜਾਂ ਹੋਣਾ ਚਾਹੀਦਾ, ਕਿਉਂਕਿ ਤਾਂ ਹੀ ਥੋੜ੍ਹੀ ਸਖਤੀ ਹੋਏਗੀ। ਕਿਉਂਕਿ ਜੇ ਉਸ ਬੰਦੇ ਨੂੰ ਜ਼ਿੰਮੇਵਾਰੀ ਲਾਈ ਜਾਏਗੀ ਵੀ ਤੇਰੇ ਕੋਲ ਕੰਮ ਕਰਦਾ, ਜੇ ਕੋਈ ਗੱਲਬਾਤ ਕੀਤੀ ਤੇ ਤੂੰ ਜ਼ਿੰਮੇਵਾਰ ਹੋਏਗਾ, ਤਾਂ ਸਖਤੀ ਹੋਏਗੀ। ਉਸ ਤੋਂ ਬਾਅਦ ਮੰਨ ਲਓ ਸਵੇਰੇ 9 ਵਜੇ ਗਿਆ ਕੰਮ ਤੇ ਜਾਂ 8 ਵਜੇ ਗਿਆ, ਸ਼ਾਮ ਨੂੰ 5 ਵਜੇ 6 ਵਜੇ ਤੋਂ ਬਾਅਦ ਆਇਆ, 6 ਵਜੇ ਤੋਂ ਬਾਅਦ ਆਪਣੀ ਕਲੋਨੀ 'ਚ ਆ ਗਿਆ, 6 ਵਜੇ ਤੋਂ ਬਾਅਦ ਦੀ ਜੇ ਵਾਰਦਾਤ ਹੁੰਦੀ, ਜੋ ਗੱਲਬਾਤ ਹੁੰਦੀ ਹੈ, ਫਿਰ ਜ਼ਿੰਮੇਵਾਰੀ ਪ੍ਰਧਾਨ ਦੀ ਲਾਈ ਜਾਏ। ਕਿਤੇ ਵੀ ਆਵੇ ਪ੍ਰਧਾਨ ਦਾ ਕੰਮ ਹੈ, ਉਸੇ ਵੇਲੇ ਤੁਰੰਤ ਇਹਨਾਂ ਦੀ ਰਿਪੋਰਟ ਦਿੱਤੀ ਜਾਵੇ, ਜਾਂ ਉਹਦਾ ਕੰਮ ਹੈ ਵੀ ਸ਼ਾਮ ਨੂੰ ਆ ਕੇ ਰਿਪੋਰਟ ਦੇ ਕੇ ਜਾਵੇ ਵੀ ਮੈਂ ਆ ਗਿਆ ਜੀ, ਹੁਣ ਇਹ ਤੋਂ ਗਾਂਹ ਦੀ ਗੱਲਬਾਤ ਹੋਏ ਤਾਂ ਤੇ ਕੁਛ ਹੋਏਗਾ ਕੰਟਰੋਲ ਤੇ ਤਾਂ ਇਹਦਾ ਕੋਈ ਹੋਊਗਾ। ਜੇ ਆਪਾਂ ਕਹੀਏ ਇਕੱਲੇ ਬਾਹਰ ਕੱਢ ਦਈਏ, ਬਾਹਰ ਕੱਢਿਆ ਸਾਡਾ ਫਿਰ ਹੱਲ ਵੀ ਨਹੀਂ ਹੈਗਾ, ਸਾਡਾ ਕੰਮ ਨਹੀਂ ਚੱਲਦਾ। ਦੂਜੀ ਗੱਲ ਇਹ ਹੈ ਕਿ ਸਾਡੇ ਪੰਜਾਬੀਆਂ ਦੇ ਵਿੱਚ, ਪੰਜਾਬ ਦੇ ਵਿੱਚ ਇਹਨਾਂ ਨੇ ਆ ਕੇ ਜਿੰਨੀ ਰੇਹੜੀ ਲਾਈ, ਜੋ ਫੜੀ ਲਾਈ ਹੈ, ਤੁਸੀਂ ਦੇਖੋ ਪੰਜਾਬੀਆਂ ਦੀਆਂ ਦੁਕਾਨਾਂ ਦੇ ਅੱਗੇ ਹੀ ਲਾਈ, ਉੱਥੇ ਉਹ ਕਿਉਂ ਨਹੀਂ ਬੋਲਦੇ? ਕਿਉਂਕਿ ਉਹ ਉਹਨਾਂ ਕੋਲ ਕਿਰਾਇਆ ਲੈਂਦੇ ਨੇ, ਉਹਨਾਂ ਨੂੰ ਦਿਹਾੜੀ ਦਿੰਦੇ ਨੇ, ਜੋ ਵੀ ਲੈਂਦੇ ਲੇਬਰ ਉਹਨਾਂ ਕੋਲ ਲੈਂਦੇ ਨੇ। ਉਸ ਤੋਂ ਬਾਅਦ ਕਾਰਪੋਰੇਸ਼ਨ ਚ ਆ ਜਾਈਏ, ਕਾਰਪੋਰੇਸ਼ਨ ਮੈਂ ਖੁਦ ਦੇਖਦਾ, ਕਾਰਪੋਰੇਸ਼ਨ ਇਹਨਾਂ ਰੇਹੜੀ ਫੜੀ ਲਾਉਣ ਵਾਲਿਆਂ ਕੋਲੋਂ ਪੈਸੇ ਲੈਂਦੀ, ਉਹਨਾਂ ਦੀ ਪਰਚੀ ਕੱਟ ਕੇ ਦੇਣ ਜੀ 100 ਰੁਪਏ ਜੀ, 10 ਰੁਪਏ ਦੇ ਵੀ ਜੋ ਵੀ ਕਰ। ਇਹਦਾ ਮਤਲਬ ਇਹ ਹੈ ਵੀ ਸਾਰੀ ਗੇਮ ਸਾਰੀ ਮਿਲੀ ਭੁਗਤ, ਮੈਂ ਇਹ ਗੱਲ ਕਹਿਣਾ। ਪਰ ਇਹਨੂੰ ਕੰਟਰੋਲ ਕਰਨ ਵਾਸਤੇ ਸਾਡੇ ਪੰਜਾਬੀਆਂ ਨੂੰ ਇੱਕ ਵਾਰੀ ਬਾਹਰ ਆ ਕੇ ਇਹਨਾਂ ਤੇ ਸਖਤੀ ਨਾਲ ਕਾਰਵਾਈ ਇਹ ਹੋਣੀ ਚਾਹੀਦੀ ਹੈ, ਸਾਰੀ ਇਨਕੁਆਇਰੀ ਹੋਣੀ ਚਾਹੀਦੀ ਹੈ, ਪੁੱਛ ਪੜਤਾਲ ਹੋਣੀ ਚਾਹੀਦੀ, ਪੂਰੀ ਹੋਣੀ ਚਾਹੀਦੀ, ਤਾਂ ਇਹਦਾ ਬਚਾਅ ਹੈਗਾ, ਇਹ ਗੱਲਬਾਤ ਤਾਂ ਹੋਏਗੀ।
ਸਵਾਲ ਇਹੀ ਖੜਾ ਹੁੰਦਾ ਨਾ ਗੋਤਰਾ ਸਾਹਿਬ, ਜੇ ਆਪਾਂ ਪਾਪੂਲੇਸ਼ਨ ਵੀ ਦੇਖੀਏ ਅੱਜ ਦੇ ਤਰੀਕ ਦੇ ਵਿੱਚ ਪੰਜਾਬ ਦੇ ਅੰਦਰ ਪਾਪੂਲੇਸ਼ਨ ਬਹੁਤ ਜ਼ਿਆਦਾ ਤਾਦਾਦ ਵੱਧਦੀ ਪਈ ਹੈ, ਪ੍ਰਵਾਸੀਆਂ ਦੀ। ਹੁਣ ਪੰਜਾਬ ਇੰਨਾ ਫ੍ਰੀ ਕਿਉਂ ਹੈ ਉਹਨਾਂ ਨੂੰ ਉਹਨਾਂ ਦੇ ਸਿਰ ਤੇ ਛੱਤ ਦੇਣ ਨੂੰ? ਅਸੀਂ ਹਿਮਾਚਲ ਚਲ ਜਾਈਏ, ਪੰਜਾਬ ਦਾ ਬਾਸ਼ਿੰਦਾ ਜਾਂ ਪੂਰੇ ਭਾਰਤ ਦਾ ਬਾਸ਼ਿੰਦਾ ਹਿਮਾਚਲ 'ਚ ਜਾ ਕੇ ਜ਼ਮੀਨ ਨਹੀਂ ਖਰੀਦ ਸਕਦਾ, ਉੱਥੇ ਆਧਾਰ ਕਾਰਡ ਨਹੀਂ ਬਣਾ ਸਕਦਾ, ਕੰਮ ਭਾਵੇਂ ਰੱਜ ਕੇ ਕਰੇ ਪਰ ਉੱਥੋਂ ਵਾਪਸ ਆਉਣਾ ਪਊਗਾ ਉਹਨੂੰ। ਇਹ ਸਥਿਤੀ ਪੰਜਾਬ 'ਚ ਕਿਉਂ ਨਹੀਂ ਹੈ? ਜੇ ਪੰਜਾਬ 'ਚ ਨਹੀਂ ਹੈ, ਉਹ ਇੱਥੇ ਰਹਿੰਦੇ ਪਏ ਆ, ਇੱਥੇ ਦੇ ਡੋਮਿਸਾਈਲ ਬਣੇ ਪਏ ਆ, ਪੰਜਾਬ ਵਾਸਤੇ ਤਾਂ ਬੜਾ ਹਾਨੀਕਾਰਕ ਦੱਸਿਆ ਜਾ ਰਿਹਾ ਇਹ।
ਮੈਂ ਅੱਗੇ ਦੱਸਿਆ ਕਿ ਜਿਹੜੇ ਪੰਜਾਬ 'ਚ ਹੁਣ ਤੱਕ ਬਣ ਚੁੱਕੇ ਉਹ ਤੇ ਹੈਗੇ ਠੀਕ, ਅਗਲੇ ਵਾਸਤੇ ਜਦੋਂ ਇਹੋ ਜਿਹੀਆਂ ਗੱਲਾਂ ਹੋਈਆਂ ਸਰਕਾਰ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਨਾ ਚਾਹੀਦਾ ਕਿ ਜੋ ਹੁਣ ਤੱਕ ਹੋ ਗਿਆ, ਕਿ ਉਹ ਤੋਂ ਵੀ ਆਪਾਂ ਬਾਹਰਲੇ ਕੰਟਰੀ ਦੀ ਲਾ ਲਈਏ, ਕਿਤੇ ਦੀ ਲਾ ਲਈਏ, ਜਿੱਥੇ ਦੀ ਪੀਆਰ ਇੱਕ ਵਾਰੀ ਹੋ ਗਈ ਉਹ ਤੇ ਕੈਂਸਲ ਨਹੀਂ ਹੁੰਦੀ। ਮੈਂ ਉਹ ਗੱਲ ਕਰਦਾ ਵੀ ਜਿਨ੍ਹਾਂ ਦੀ ਹੁਣ ਪੰਜਾਬ ਦੇ ਵਿੱਚ ਪੀਆਰ ਹੋ ਗਈ ਉਹ ਤੇ ਨਹੀਂ ਹੋਣੀ, ਪਰ ਇੱਕ ਇਹ ਵੀ ਚੈੱਕ ਕੀਤਾ ਜਾਵੇ ਵੀ ਦੋ ਜਗ੍ਹਾ ਪੀਆਰ ਨਾ ਬੋਲਦੀ ਉਹਨਾਂ ਦੀ, ਯੂਪੀ 'ਚ ਵੀ ਬਾਹਰਲੀ ਸਟੇਟ 'ਚ ਵੀ ਬੋਲਦੀ ਹੋਵੇ ਤੇ ਇੱਥੇ ਬੋਲਦੀ ਹੋਵੇ, ਇਹ ਚੈੱਕ ਕੀਤਾ ਜਾਵੇ। ਜੇ ਉਹਨਾਂ ਦੀ ਉੱਥੇ ਬੋਲਦੀ ਹੈ ਫਿਰ ਇਹਨੂੰ ਕੈਂਸਲ ਕਰਕੇ ਉੱਥੇ ਵਾਲੀ ਦਿੱਤੀ ਜਾਵੇ ਉਹਨਾਂ ਨੂੰ, ਇਹਨੂੰ ਕੈਂਸਲ ਕੀਤੀ ਜਾਵੇ। ਸਰਕਾਰ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਨਾ ਚਾਹੀਦਾ ਜਿਹਦੇ ਵਿੱਚ ਇਹ ਬਕਾਇਦਾ ਕੀਤਾ ਜਾਵੇ ਵੀ ਇਹਨਾਂ ਨੂੰ ਜਿੰਨੇ ਆ ਗਏ ਨੇ ਇਹਨਾਂ ਨੂੰ ਅਗਾਂਹ ਅੱਗੇ ਜਿਹੜੀ ਪੰਜਾਬ ਦੀ ਪੀਆਰ ਦੇਣ ਵਾਸਤੇ ਸਖਤੀ ਕੀਤੀ ਜਾਵੇ, ਕੋਈ ਕਾਨੂੰਨ ਇੱਕ ਸਪੈਸ਼ਲ ਬਣਾਇਆ ਜਾਵੇ ਜਿਹਦੇ ਵਿੱਚ ਇਹਨਾਂ ਨੂੰ ਇਹ ਨਾ ਦਿੱਤੀ ਜਾਵੇ ਪੀਆਰ, ਜਿਹਦੇ ਵਿੱਚ ਇਹਨਾਂ ਨੂੰ ਵੀ ਪਤਾ ਲੱਗੇ ਵੀ ਪੰਜਾਬ ਦੇ ਵਿੱਚ ਕੋਈ ਕ੍ਰਾਈਮ ਕਰਾਂਗੇ ਤੇ ਸਮੇਤ ਪਰਿਵਾਰ ਸਾਨੂੰ ਅੰਦਰ ਦਿੱਤਾ ਜਾਵੇਗਾ। ਇਹ ਚੀਜ਼ਾਂ ਖਾਸ ਕਰਕੇ ਨੋਟ ਕਰਨ ਵਾਲੀਆਂ ਜੀ।
ਡਾਕਟਰ ਸਾਹਿਬ, ਪੰਜਾਬ ਦੇ ਅੰਦਰ ਜਿਹੜੀ ਲੋਕਾਂ ਦੀ ਸਥਿਤੀ ਹੈ, ਮੈਂ ਜਦੋਂ ਦਾ ਇਹ ਕਾਂਡ ਹੋਇਆ ਹੁਸ਼ਿਆਰਪੁਰ ਵਾਲਾ, ਉਸ ਤੋਂ ਬਾਅਦ ਮੈਂ ਲੋਕਾਂ 'ਚ ਵੀ ਵਿਚਰਿਆ, ਕਈ ਲੋਕਾਂ ਨਾਲ ਗੱਲਬਾਤ ਵੀ ਕੀਤੀ। ਲੋਕਾਂ ਦੇ ਅੰਦਰ ਨਾ ਹੁਣ ਇੱਕ ਡਰ ਆ, ਇੱਕ ਸਹਿਮ ਹੈ ਕਿ ਜਦੋਂ ਉਹਨਾਂ ਦੇ ਘਰ ਦੇ ਬਾਹਰ ਕੋਈ ਪ੍ਰਵਾਸੀ ਆਉਂਦਾ ਹੈ ਜਾਂ ਕੋਈ ਬੂਹਾ ਖੜਕਾਉਂਦਾ, ਦਰਵਾਜ਼ਾ ਖੜਕਾਉਂਦਾ, ਉਹ ਡਰੇ ਇਸ ਗੱਲੋਂ ਜਾਂਦੇ ਹੈ ਕਿ ਕਿਤੇ ਸਾਡੇ ਨਾਲ ਵੀ ਉਵੇਂ ਨਾ ਕਰ ਦੇਵੇ, ਕੋਈ ਸਾਡੇ ਗਲ ਨਾ ਪੈ ਜਾਵੇ। ਇਹ ਹੈਰਾਨੀ ਦੀ ਗੱਲ ਹੈ ਕਿ ਪੰਜਾਬ 'ਚ ਕਿੱਦਾਂ ਦੀ ਫਿਜ਼ਾ ਬਣਦੀ ਪਈ ਹੈ।
ਤੁਸੀਂ ਦੇਖੋ ਵੀ ਪੰਜਾਬ ਦੇ ਵਿੱਚ ਤੁਸੀਂ ਗਿਣ ਕੇ ਦੇਖ ਲਓ ਵੀ ਪਰਿਵਾਰ ਕਿੰਨੇ ਕੁ ਰਹਿ ਗਏ ਨੇ ਘਰਾਂ ਦੇ ਵਿੱਚ। ਮੇਰਾ ਖਿਆਲ ਪਹਿਲੀ ਗੱਲ ਤੇ ਪੰਜਾਬ ਦੇ ਵਿੱਚ ਜਿੰਨੇ ਪਰਿਵਾਰ ਨੇ ਉਹਨਾਂ ਦੇ ਕਿਸੇ ਦਾ ਇੱਕ ਬੱਚਾ ਜਾਂ ਕਿਸੇ ਦਾ ਦੋ ਬੱਚਾ। ਇੱਥੇ ਕੋਈ ਵੀ ਪ੍ਰਵਾਸੀ ਦੇਖ ਲਓ, ਕਿਸੇ ਦੇ 3, 4, 5 ਬੱਚਿਆਂ ਤੋਂ ਘੱਟ ਬੱਚੇ ਨਹੀਂ ਹੈਗੇ। ਉਹ ਬੱਚੇ ਜਿਹੜੇ ਛੋਟੇ ਨੇ ਉਹ ਵੱਡੇ ਵੀ ਤੇ ਹੋਣੇ ਹੀ ਨੇ ਨਾ ਗੱਲ। ਤੇ ਸਾਡੇ ਆਪਣੇ, ਮੈਂ ਆਪਣੇ ਤੋਂ ਲੈ ਲਾਂ ਵੀ ਇੱਕ ਬੱਚਾ ਹੋਵੇ ਤੇ ਕਿੱਥੇ ਪੰਜ ਬੱਚੇ ਆ ਕੇ ਜਦੋਂ ਉਹਨੂੰ ਪੈਣਗੇ ਤੇ ਫਿਰ ਨੈਚੁਰਲੀ ਗੱਲ ਡਰ ਤੇ ਹੋਏਗਾ ਹੀ। ਫਿਰ ਜਿੰਨਾ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਕ੍ਰਾਈਮ ਹੋ ਰਹੇ ਨੇ, ਹਰ ਤਰ੍ਹਾਂ ਦਾ ਕ੍ਰਾਈਮ ਇਹ ਪ੍ਰਵਾਸੀ ਕਰ ਰਹੇ, ਜ਼ਿਆਦਾ ਮੈਕਸੀਮਮ ਪ੍ਰਵਾਸੀ ਕਰ ਰਹੇ। ਕਰਨ ਦਾ ਮਤਲਬ ਇਹ ਜਾਂ ਉਹ ਕਰ ਰਹੇ ਜਾਂ ਉਹਨਾਂ ਕੋਲ ਕਰਵਾਇਆ ਜਾ ਰਿਹਾ। ਪੰਜਾਬ ਦੇ ਵਿੱਚ ਕੋਈ ਨਸ਼ਾ ਲੈ ਲਓ, ਕੋਈ ਅਸਲਾ ਲੈ ਲਓ, ਨਜਾਇਜ਼ ਅਸਲਾ, ਕੋਈ ਨਜਾਇਜ਼ ਨਸ਼ਾ, ਜੋ ਵੀ ਸਾਰਾ ਇਹਨਾਂ ਰਾਹੀਂ ਪੰਜਾਬ 'ਚ ਆ ਰਿਹਾ। ਉਹ ਆ ਕੇ ਪੰਜਾਬ ਦੇ ਵਿੱਚ ਬੇੜਾ ਤੇ ਪੰਜਾਬ ਦਾ ਗਰਕ ਹੋ ਰਿਹਾ, ਜਵਾਨੀ ਪੰਜਾਬ ਦੀ ਖਤਮ ਹੋ ਰਹੀ ਹੈ। ਪੰਜਾਬ ਦੀ ਜਵਾਨੀ ਇਸ ਵੇਲੇ ਖਤਮ ਹੋਣ ਤੇ ਤੁਰੀ ਹੈ, ਪਰ ਜਿੰਨਾ ਜ਼ੋਰ ਲਾ ਚੁੱਕਾ ਹੈ ਲਾ ਲੈਣਗੇ ਸਰਕਾਰ। ਮੈਂ ਕਹਿੰਦਾ ਸਰਕਾਰ ਨੂੰ ਕਰਨੇ ਆ ਕਿ ਤੁਸੀਂ ਕੀ ਕੀਤਾ ਅਜੇ ਤੱਕ, ਪੰਜਾਬ 'ਚ ਕਿੱਥੇ ਨਸ਼ਾ ਖਤਮ ਕੀਤਾ, ਪੰਜਾਬ 'ਚ ਕਿੰਨਾ ਨਸ਼ਾ ਆ ਰਿਹਾ। ਅਸੀਂ ਚਾਹੁੰਦੇ ਹਾਂ ਪੰਜਾਬ ਦੀ ਜਵਾਨੀ ਨੂੰ ਬਚਾ ਲਈਏ, ਪੰਜਾਬ ਬਚਾ ਲਈਏ, ਇਹ ਨਾ ਕਿ ਪੰਜਾਬ ਨੂੰ ਹਰ ਤਰੀਕੇ ਨਾਲ ਖਤਮ ਕਰ ਦਈਏ। ਉਹ ਦੇਖੋ ਫਿਰ ਗੱਲ ਉਹੀ ਆ ਗਈ ਨਾ ਬਈ ਕਰੋਨਾ 'ਚ ਮੁਕਾਤਾ, ਕੁਛ ਹੜ੍ਹਾਂ 'ਚ ਮੁਕਾਤਾ, ਕੁਛ ਇਹ ਮੁਕਾਤਾ, ਜੋ ਵੀ ਹੁੰਦਾ ਸਿਰਫ ਪੰਜਾਬ ਤੇ ਹੀ ਹੁੰਦਾ। ਬਾਹਰ ਕਿੰਨੀਆਂ ਸਟੇਟਾਂ ਸਾਡੀਆਂ ਪੰਜਾਬ ਦੀਆਂ ਬਾਹਰਲੀਆਂ ਬੈਠੀਆਂ, ਉੱਥੇ ਕਦੀ ਨਹੀਂ, ਸਿਰਫ ਪੰਜਾਬ ਨਾਲ ਹੀ। ਪੰਜਾਬ ਦੇ ਹੀ ਹਮੇਸ਼ਾ ਸਾਰੇ ਲੁੱਟਣ ਨੂੰ ਪੈ ਗਏ, ਪੰਜਾਬ ਨੂੰ ਮਾਰਨ ਨੂੰ ਪੈ ਗਏ, ਪਰ ਪੰਜਾਬ ਨਹੀਂ ਖਤਮ ਹੁੰਦਾ। ਤੁਸੀਂ ਜਿੱਥੇ ਤੱਕ ਮਰਜ਼ੀ ਜਾਓ, ਅੱਜ ਪੰਜਾਬ 'ਚ ਹੜ੍ਹ ਆਇਆ, ਤੁਸੀਂ ਦੇਖੋ ਕਿੱਥੋਂ ਤੱਕ ਦੁਨੀਆ ਬਾਹਰਲੀਆਂ ਸਟੇਟਾਂ 'ਚ ਜਾ ਕੇ ਪੰਜਾਬ ਦੀ ਹੈਲਪ ਕੀਤੀ, ਪੰਜਾਬ ਫਿਰ ਵੀ ਬਚਿਆ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਐਡੀ ਛੇਤੀ ਪੰਜਾਬ ਨਾਲ ਇੰਨਾ ਕੁਝ ਨਹੀਂ ਹੁੰਦਾ। ਪਰ ਜਿਹੜਾ ਆਹ ਕੰਮ ਹੋ ਰਿਹਾ, ਜਿਹੜੇ ਇਹੋ ਜਿਹੀਆਂ ਕੰਮ ਹੋ ਰਹੇ ਨੇ, ਸਾਰਾ ਪੰਜਾਬ ਇਸ ਵੇਲੇ ਇਕੱਠਾ ਹੈ। ਇਹ ਹੁਣ ਚਾਹੇ ਉਹ ਗੱਲ ਵੀ ਪੰਜਾਬ ਨੇ ਇਕੱਠੇ ਹੋ ਕੇ ਚਾਹੇ ਇਹਨਾਂ ਨੂੰ ਭਜਾਉਣ ਤੇ ਆ ਗਏ ਤੇ ਇਹਨਾਂ ਨੂੰ ਪੰਜਾਬ ਕਿਤੇ ਵੀ ਇਕੱਠਾ ਹੋ ਕੇ ਜਦੋਂ ਪੈ ਜਾਵੇ ਨਾ, ਉਹ ਜਿਹੜੀ ਗੱਲ ਉਹਨਾਂ ਨੇ ਠਾਣ ਲਈ ਇੱਕ ਵਾਰੀ ਵੀ ਅਸੀਂ ਕਰਨਾ ਤੇ ਉਹ ਕਰਕੇ ਛੱਡ ਦੇਣ। ਜੇ ਉਹਨਾਂ ਨੂੰ ਬਾਹਰ ਕੱਢਣ ਤੇ ਆ ਗਏ ਤੇ ਕੱਢ ਕੇ ਛੱਡਣਗੇ। ਪਰ ਅਸੀਂ ਇਹ ਗੱਲ ਕਹਿੰਦੇ ਵੀ ਸਾਰੇ ਕੱਢਿਆਂ ਵੀ ਸਾਡਾ ਗੁਜ਼ਾਰਾ ਨਹੀਂ ਹੋਣਾ। ਇਹ ਤਰੀਕੇ ਨਾਲ ਇਹਨਾਂ ਨੂੰ ਹੈਂਡਲ ਕਰਨਾ ਪਏਗਾ, ਕਰਾਂਗੇ, ਇਹਨਾਂ ਨੂੰ ਤਰੀਕੇ ਨਾਲ ਲਵਾਂਗੇ, ਜੋ ਵੀ ਸਾਡੇ ਕੋਲ ਹੀਲਾ ਵਸੀਲਾ ਵਰਤਾ ਅਸੀਂ ਵਰਤਾਂਗੇ।
ਜੋ ਗੱਲ ਤੁਸੀਂ ਆਖੀ ਉਸ ਬਾਰੇ ਪਹਿਲਾਂ ਆਪਾਂ ਗੱਲ ਕਰਦੇ ਹਾਂ। ਤੁਸੀਂ ਆਖਿਆ ਕਿ ਇਹਨਾਂ ਨੇ ਜੋ ਜ਼ਿਆਦਾ ਕ੍ਰਾਈਮ ਕਰਦੇ ਆ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਪ੍ਰਵਾਸੀ ਸ਼ਾਮਿਲ ਹੁੰਦੇ ਨੇ। ਤੁਸੀਂ ਨਾਲ ਆਖਿਆ ਕਿ ਉਹ ਇਹ ਨਹੀਂ ਪਤਾ ਕਿ ਉਹ ਆਪ ਕਰਦੇ ਆ ਜਾਂ ਕਰਾਏ ਜਾਂਦੇ ਆ। ਹੁਣ ਜਦੋਂ ਆਪਾਂ ਇਹ ਗੱਲ ਕਰਦੇ ਆ ਕਿ ਕ੍ਰਾਈਮ ਕੀਤਾ ਗਿਆ, ਉਹ ਆਪਾਂ ਮੰਨ ਲੈਂਦੇ ਕਿ ਉਹਦੇ ਕ੍ਰਿਮੀਨਲ ਮਾਈਂਡਸੈਟ ਹੋਏਗਾ ਜਾਂ ਉਹ ਵਿਹਲਾ ਹੋਏਗਾ, ਉਹਦੇ ਕੋਈ ਕੰਮ ਨਹੀਂ ਹੋਏਗਾ, ਉਹਨੇ ਪੈਸੇ ਲੈਣ ਵਾਸਤੇ ਕੋਈ ਗਲਤ ਕਦਮ ਚੱਕ ਲਿਆ। ਪਰ ਜਦੋਂ ਗੱਲ ਕਰਦੇ ਆ ਉਹ ਕੋਲੋਂ ਕਰਵਾਇਆ ਗਿਆ, ਉਹਦੇ ਪਿੱਛੇ ਬਹੁਤ ਐਸਪੈਕਟਸ ਆ ਜਾਂਦੇ ਆ। ਉਹਦੇ ਪਿੱਛੇ ਕਿਸੇ ਲੈਵਲ ਤੇ ਸਰਕਾਰ ਵੀ ਕਿਸੇ ਸੂਬੇ ਦੀ ਜਾਂ ਕਿਸੇ ਲੈਵਲ ਦੀ ਆ ਜਾਂਦੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ, ਇਹ ਕਲੀਅਰ ਕਰਿਓ।
ਮੈਂ ਇਹੋ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਇਹ ਹੁੰਦਾ ਹੈ, ਤੁਸੀਂ ਇਹ ਮੈਂ ਅੱਗੇ ਪਹਿਲਾਂ ਵੀ ਕਹਿ ਕੇ ਹਟਿਆ ਕਿ ਜ਼ਿਆਦਾ ਪੰਜਾਬ ਦੇ ਵਿੱਚ ਇਹਨਾਂ ਨੂੰ PR ਦੇਣ ਦਾ ਜਿਹੜਾ ਮੇਨ ਕਾਰਨ ਹੈ ਕਿ ਪੋਲੀਟੀਕਲ ਕਾਰਨ, ਪੋਲੀਟੀਕਲ ਕਾਰਨ ਮਤਲਬ ਇਹਨਾਂ ਦੀਆਂ ਵੋਟਾਂ ਕਰਕੇ। ਮੈਂ ਤੁਹਾਨੂੰ ਅੱਗੇ ਕਹਿ ਕੇ ਹਟਿਆ ਵੀ ਕੋਈ ਵੀ ਪ੍ਰਵਾਸੀ ਦੇ 4-5 ਨਿਆਣਿਆਂ ਤੋਂ ਘੱਟ ਨਿਆਣਾ ਨਹੀਂ, ਤੇ ਉਹ ਚਾਰ ਨੈਚੁਰਲੀ ਗੱਲ ਆ ਵੀ ਇੱਕ ਪਰਿਵਾਰ ਦੀਆਂ ਜੇ ਚਾਰ ਬੱਚੇ ਵੀ ਹੋਏ ਉਹਨਾਂ ਦੇ ਚਾਰ ਤੇ ਮਾਤਾ ਪਿਤਾ 6, 6 ਵੋਟਾਂ ਇੱਕ ਦੀਆਂ ਹੋਈਆਂ। ਮੈਂ ਦਾਅਵੇ ਨਾਲ ਕਹਿ ਸਕਦਾ, ਤੁਸੀਂ ਅੱਜ ਜਿਹੜੀ ਗਿਣਤੀ ਜਿੰਨੀਆਂ ਵੋਟਾਂ ਨੇ, ਮੰਨ ਲਓ ਕਿਸੇ ਹਲਕੇ ਦੀਆਂ, ਮੰਨ ਲਓ ਐਵਰੇਜ ਆਪਾਂ 1.5 ਲੱਖ ਵੋਟ ਲਾਈਏ, ਜੇ ਅੱਜ ਵੋਟਾਂ ਦੀ ਗਿਣਤੀ ਮੁਤਾਬਕ ਹਾਜ਼ਰ ਗਿਣੇ ਜਾਣ ਤੇ ਬੰਦੇ ਮੇਰੇ ਖਿਆਲ ਘੱਟ ਤੋਂ ਘੱਟ ਨਹੀਂ ਤੇ 30% ਬੰਦੇ ਤੁਹਾਨੂੰ ਹਾਜ਼ਰ ਨਹੀਂ ਮਿਲਣਗੇ। ਉਹ ਵੀ ਪ੍ਰਵਾਸੀ ਵੋਟਾਂ ਹੋਣਗੀਆਂ ਪਰ ਬੰਦੇ ਹਾਜ਼ਰ ਨਹੀਂ ਹੋਣਗੇ। ਔਰ ਇਹੋ ਜਦੋਂ ਵੋਟਾਂ ਵੇਲੇ ਟਾਈਮ ਇਕੱਠਾ ਹੋਏਗਾ, ਉਸ ਵੇਲੇ ਬੰਦੇ ਉਹ ਹਾਜ਼ਰ ਮਿਲਣਗੇ ਤੁਹਾਨੂੰ ਦੇਖ ਲਓ। ਔਰ ਇਹਨਾਂ ਦੇ ਐਡਰੈਸ ਜਿੰਨੇ ਦਿੱਤੇ ਹੋਣਗੇ ਨਾ ਵੋਟਾਂ ਦੇ ਉੱਤੇ, ਵੋਟਰ ਕਾਰਡ ਤੇ ਜਾਂ ਵੋਟ ਦੇ ਵਿੱਚ, ਉਹ ਐਡਰੈਸ ਤੇ ਤੁਸੀਂ ਚੈੱਕ ਕਰਕੇ ਜਾ ਕੇ ਉੱਥੇ ਤੁਹਾਨੂੰ ਮਿਲਣਗੇ। ਜੇ ਐਡਰੈਸ ਤੇ ਤੁਹਾਨੂੰ ਨਹੀਂ ਮਿਲਦੇ, it means ਵੀ ਇਹਨਾਂ ਦਾ ਨੈਚੁਰਲੀ ਕ੍ਰਿਮੀਨਲ ਮਾਈਂਡ ਇਹਨਾਂ ਦਾ ਪਹਿਲਾਂ ਹੀ ਫਿੱਟ ਹੈ ਵੀ ਇਹ ਐਡਰੈਸ ਮੰਨ ਲਓ ਬੰਦ ਕੋਠੀ ਜਾਂ ਬੰਦ ਕੇ ਖਾਲੀ ਪਲਾਟ ਦਾ ਦੇ ਦਿਓ।
ਮਤਲਬ ਪੰਜਾਬ ਦੇ ਵਿੱਚ ਜੇ ਕੁਝ ਪਿੰਡ ਹੁਣ ਇਹ ਮਤੇ ਪਾ ਰਹੇ ਹੈ ਕਿ ਇਹਨਾਂ ਦੇ ਪੰਜਾਬ ਦੇ ਵਿੱਚ ਆਧਾਰ ਕਾਰਡ ਨਾ ਬਣਾਏ ਜਾਣ, ਇਹਨਾਂ ਦੇ ਵੋਟਰ ਕਾਰਡ ਨਾ ਬਣਾਏ ਜਾਣ, ਕੀ ਇਹ ਸਹੀ ਹੈ ਜੀ?
ਬਿਲਕੁਲ ਸਹੀ ਹੈ, ਬਿਲਕੁਲ ਸਹੀ। ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹਿ ਕੇ ਹਟਿਆ ਨਾ ਕਿ ਇਹ ਪੋਲੀਟੀਕਲ ਗੇਮ ਹੈ। ਪੋਲੀਟੀਕਲ ਦਾ ਮਤਲਬ ਇਹੋ ਹੈਗਾ ਨਾ ਵੀ ਇਹਨਾਂ ਦੇ ਜਦੋਂ ਵੋਟਰ ਕਾਰਡ, ਆਧਾਰ ਕਾਰਡ ਬਣਦੇ ਨੇ, ਇਹਦਾ ਮਤਲਬ ਵੋਟਾਂ ਬਣਦੀਆਂ ਨੇ ਪੰਜਾਬ 'ਚ। ਮੈਂ ਕਿਸੇ ਵੀ ਹਲਕੇ, ਮੈਂ ਇੱਕ ਦੋ ਹਲਕਿਆਂ 'ਚ ਦੇਖਿਆ, ਜਦੋਂ ਇਲੈਕਸ਼ਨ ਹੁੰਦੇ ਨੇ ਬੱਸਾਂ ਭਰ ਕੇ ਆਉਂਦੇ ਨੇ ਬੰਦੇ ਬਾਹਰਲੀਆਂ ਸਟੇਟਾਂ 'ਚ, ਬੱਸਾਂ ਭਰ ਕੇ ਆਉਂਦੇ ਨੇ ਪ੍ਰਵਾਸੀ, ਵੋਟਾਂ ਵੇਲੇ ਤੱਕ ਰਹਿਣਾ ਉਹਨਾਂ ਨੇ 10-15 ਦਿਨ, ਜਿੱਦਣ ਵੋਟਾਂ ਹੋ ਗਈਆਂ ਉਸ ਤੋਂ ਬਾਅਦ ਵਾਪਸ ਬੱਸਾਂ ਉਹੀ ਜਾਣੀਆਂ। ਕਿਉਂਕਿ ਇਹ ਜਿਹੜੇ ਸਾਡੇ ਪੋਲੀਟੀਕਲ ਲੀਡਰ ਨੇ ਉਹਨਾਂ ਨੇ ਇਹ ਕੰਮ ਕੀਤੇ ਨੇ। ਕਿਉਂਕਿ ਮੰਨ ਲਓ ਬੱਸਾਂ, ਮੰਨ ਲਓ ਅੱਜ ਕੱਲ੍ਹ ਜੇ ਆਪਾਂ ਜਲੰਧਰ ਸੈਂਟਰ ਹਲਕਾ 250 ਵੋਟ ਤੇ ਬੰਦਾ ਜਿਹੜਾ MLA ਜਿੱਤਿਆ ਸੀ, ਜਿਹੜਾ ਅੱਜ ਜੇਲ੍ਹ 'ਚ ਬੈਠਾ, ਉਹ ਜੇ ਸਾਡੇ ਮੰਤਰੀ ਕ੍ਰਿਮੀਨਲ ਨੇ ਤੇ ਬਾਕੀ ਜਨਤਾ ਬਾਕੀ ਤਾਂ ਕ੍ਰਿਮੀਨਲ ਹੋਏਗੀ। ਪਹਿਲਾਂ ਜਿੱਦਾਂ ਕਹਿੰਦੇ ਨਾ ਵੀ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਜੇ ਸਾਡੇ ਮੰਤਰੀ
ਕਹਾਵਤ ਤਾਂ ਕਹਿੰਦੇ ਜਿਹੋ ਜੀ ਕੋਕੋ ਉਹੋ ਜੀ ਕੋਕੋ ਦੇ ਬੱਚੇ।
ਮੈਂ ਉੱਥੇ ਉਹ ਗੱਲ ਕਹਿਣੀ ਤੁਸੀਂ ਕਹਿਤੀ, ਮੈਂ ਜੇ ਛੋਟੀ ਜਿਹੀ ਗੱਲ ਕਰ ਗਿਆ ਨੂੰ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਸਾਡੇ ਮੰਤਰੀ ਜਦੋਂ ਪਹਿਲਾਂ ਉੱਤੋਂ ਆਪਾਂ ਮੰਤਰੀ ਬਣਾਉਂਦੇ ਆ, ਕਾਹਦੇ ਵਾਸਤੇ ਬਣਾਉਂਦੇ ਆ? ਪਹਿਲਾਂ ਤੇ ਆਪਾਂ ਸਰਕਾਰ ਬਣਾਈ, ਅਸੀਂ ਇਸ ਕਰਕੇ ਬਣਾਉਂਦੇ ਆ ਕਿ ਆਮ ਬੰਦੇ ਦੀ ਯਾਰ ਸੁਣਵਾਈ ਸਾਡੀ ਮੰਤਰੀ ਤੱਕ, ਜੇ ਕੋਈ ਛੋਟਾ ਮੋਟਾ ਕੰਮ ਦੀ ਅਸੀਂ ਸੁਣਵਾਈ ਕਰਨੀ ਉਸ ਤੱਕ ਪਹੁੰਚੀ ਜਾਵੇ। ਤੇ ਜੋ ਮੰਤਰੀ ਸਾਡਾ ਚੋਰ ਹੈ ਤੇ ਜਨਤਾ ਦੀ ਸੁਣਵਾਈ ਕਿੱਥੋਂ ਆਏਗੀ? ਇਹ ਮੈਂ ਇਹਨਾਂ ਚੀਜ਼ਾਂ ਕਰਕੇ ਕਹਿੰਦਾ ਵੀ ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਪਹਿਲਾਂ ਤੇ ਇਹ ਦੇਖਿਆ ਜਾਵੇ। ਔਰ ਜਿੱਥੇ ਵੀ ਇਹਨਾਂ ਦੇ ਸਾਰੀ ਡਿਟੇਲ ਮੈਂ ਡੀਜੀਪੀ ਸਾਹਿਬ ਨੂੰ ਕਹਿਣਾ, ਮੈਂ ਮੁੱਖ ਮੰਤਰੀ ਵਾਲੇ ਪਾਸੇ ਬਾਅਦ ਚ ਹੋਣੇ, ਪਹਿਲਾਂ ਡੀਜੀਪੀ ਸਾਹਿਬ ਨੂੰ ਕਹਿੰਦੇ ਆ ਕਿ ਉਹੀ ਇੱਕ ਨੋਟੀਫਿਕੇਸ਼ਨ ਜਾਰੀ ਕਰਨ ਕਿ ਜਿੰਨੇ ਵੀ ਤੁਹਾਡੇ ਏਰੀਏ 'ਚ ਮੈਨੂੰ ਉਹਨਾਂ ਦੀ ਲਿਸਟ ਦਿੱਤੀ ਜਾਵੇ, ਬਣਾਈ ਜਾਏ ਲਿਸਟ। ਐਸਐਚਓ ਦੀ ਡਿਊਟੀ ਬਣਦੀ ਹੈ ਵੀ ਜਿੰਨਾ ਵੀ ਤੇਰੇ ਏਰੀਏ 'ਚ ਪੈਂਦੇ ਨੇ, ਜਿੰਨੇ ਵੀ ਤੇਰੇ ਏਰੀਏ ਦੇ ਕਲੋਨੀਆਂ ਪੈਂਦੀਆਂ, ਉਹਨਾਂ ਦੇ ਪ੍ਰਧਾਨਾਂ ਨੂੰ ਕਿਹਾ ਜਾਵੇ ਮੈਨੂੰ ਲਿਸਟ ਬਣਾ ਕੇ ਦੇਣੀ ਤੁਹਾਡੀ ਜ਼ਿੰਮੇਵਾਰੀ ਹੈ। ਹਫਤੇ ਦਾ ਟਾਈਮ ਦਿੱਤਾ ਜਾਂ 10 ਦਿਨ ਦਾ ਟਾਈਮ ਦਿੱਤਾ, ਉਹਦੇ ਵਿੱਚ ਕਿਹੜੇ ਕਿਹੜੇ ਰਹਿੰਦੇ ਨੇ। ਉਹ ਨੈਚੁਰਲੀ ਗੱਲ ਹੈ, ਲਿਸਟ ਬਣੀ ਹੋਏਗੀ, ਉਹਨਾਂ ਨੂੰ ਬੁਲਾ ਕੇ, ਕਿਉਂਕਿ ਸਾਡੇ ਇੱਕ ਪੁਲਿਸ ਦੀ ਵੈਬਸਾਈਟ ਹੈ, ਉਸ ਵੈਬਸਾਈਟ ਦੇ ਵਿੱਚ ਜਦੋਂ ਅਸੀਂ ਔਨ ਕਰਨੇ ਆ, ਬੰਦੇ ਦਾ ਸਾਰਾ ਡਾਟਾ A ਤੋਂ Z ਨਿਕਲ ਜਾਂਦਾ, ਕੀ ਬੰਦੇ ਨੇ ਕਿੱਥੇ ਕੀ ਕ੍ਰਾਈਮ ਕੀਤਾ, ਕੀ ਨਹੀਂ ਕੀਤਾ, ਸਾਰਾ ਕੁਝ ਨਿਕਲ ਜਾਂਦਾ। ਉਹ ਨੈਚੁਰਲ ਗੱਲ ਬੰਦੇ ਦਾ ਪਤਾ ਲੱਗ ਜਾਏ ਕਿਹੜੇ ਕਿਹੜੇ ਕ੍ਰਿਮੀਨਲ ਨੇ। ਕ੍ਰਿਮੀਨਲ ਇੱਕ ਪਾਸੇ ਲਾ ਲੈਣ, ਦੂਜੇ ਇੱਕ ਪਾਸੇ ਲਾ ਲੈਣ, ਕਿਉਂਕਿ ਉੱਥੇ ਉਹ ਬੰਦੇ ਪਤਾ ਕੀ ਕਰਦੇ ਨੇ, ਬਾਹਰਲੀਆਂ ਸਟੇਟਾਂ 'ਚ ਕ੍ਰਾਈਮ ਕਰਕੇ, ਕੋਈ ਵੀ ਕ੍ਰਾਈਮ ਕਰਕੇ ਪੰਜਾਬ 'ਚ ਕਹਿੰਦੇ ਜਾ ਕੇ ਦੂਜੇ ਨਾਂ ਦੀ ਆਈਡੀ ਬਣਾ ਲਾਂ, ਕਿਹੜੀ ਗੱਲ ਪੁੱਛਦਾ ਕੋਈ। ਕਈ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਨੇ ਅਜੇ ਤੱਕ ਆਧਾਰ ਕਾਰਡ ਤੱਕ ਨਹੀਂ ਬਣਾਏ, ਸਿਰਫ ਇਸੇ ਕਰਕੇ ਨਹੀਂ ਬਣਾਏ ਵੀ ਜਦੋਂ ਆਧਾਰ ਕਾਰਡ ਬਣੇ ਸਾਡੀ ਆਈਡੀ ਬਣ ਜਾਣੀ। ਆਧਾਰ ਕਾਰਡ ਨਹੀਂ ਬਣਾਏ ਸਿਰਫ ਇਸੇ ਕਰਕੇ, ਕ੍ਰਾਈਮ ਨੂੰ ਬੜਾਵਾ ਦੇਣ ਵਾਸਤੇ, ਕਿਉਂਕਿ ਗੱਲ ਫਿਰ ਉੱਥੇ ਪੋਲੀਟੀਕਲ ਤੇ ਆ ਜਾਂਦੀ ਹੈ, ਗੱਲ ਉੱਥੋਂ ਚੱਲਦੀ ਸਾਰੀ ਹੈ।
ਅੱਛਾ, ਇੱਕ ਮਤਾ ਹੋਰ ਪਿਆ, ਮੈਂ ਉਹ ਵੀ ਡਿਸਕਸ ਕਰਨਾ ਚਾਹੁੰਦਾ। ਬਠਿੰਡਾ ਦਾ ਪਿੰਡ ਹੈ ਤੇ ਉਹਨਾਂ ਨੇ ਰਲ ਕੇ ਮਤਾ ਪਾਇਆ। ਉਹ ਕਹਿੰਦੇ ਕਿ ਜਿਹੜੇ ਪ੍ਰਵਾਸੀ ਜਿਹੜੇ ਕਿਸਾਨਾਂ ਨੇ ਰੱਖੇ ਹੈ, ਉਹ ਆਪਣੀਆਂ ਮੋਟਰਾਂ ਤੇ ਰੱਖਣ, ਉਹਨਾਂ ਨੂੰ ਪਿੰਡ ਦੇ ਅੰਦਰ ਨਾ ਵਾੜਿਆ ਜਾਵੇ, ਕਿਉਂਕਿ ਪਹਿਲਾਂ ਵੀ ਇੱਕ ਕਾਂਡ ਇਦਾਂ ਦਾ ਹੋਇਆ ਸੀ, ਪਿੰਡ ਵਾਸੀਆਂ ਨੇ ਵਿਰੋਧ ਕੀਤਾ ਸੀ ਕਿ ਪ੍ਰਵਾਸੀਆਂ ਦੀ ਤਾਦਾਦ ਉਹਨਾਂ ਦੇ ਪਿੰਡ 'ਚ ਬਹੁਤ ਜ਼ਿਆਦਾ ਹੋ ਗਈ ਤੇ ਉਹ ਕੁੜੀਆਂ ਨੂੰ ਛੇੜਦੇ ਆ, ਔਰਤਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਇਸ ਵਾਸਤੇ ਸ਼ਾਇਦ ਉਹਨਾਂ ਨੇ ਮੋਟਰ ਦਾ ਹਵਾਲਾ ਦੇ ਦਿੱਤਾ। ਤੁਹਾਡੇ ਹਿਸਾਬ ਨਾਲ ਮਤਾ ਠੀਕ ਹੈ?
ਨਹੀਂ, ਇਹ ਮੋਟਰ ਵਾਲਾ ਜਿਹੜਾ ਕੰਮ ਹੈ ਬਿਲਕੁਲ ਹੀ ਗਲਤ ਹੋਏਗਾ। ਮੋਟਰ ਵਾਲਾ ਕੰਮ ਗਲਤ ਇਸ ਕਰਕੇ ਹੁੰਦਾ ਹੈ, ਮੋਟਰ ਮੰਨ ਲਓ ਪਿੰਡ ਦੇ ਸੈਂਟਰ ਦੇ ਵਿੱਚ ਜਿੱਥੇ ਮੋਟਰ ਹੈ, ਉਹਦੇ ਇੱਧਰ ਵੀ ਪਿੰਡ ਲੱਗਦਾ, ਇੱਧਰ ਵੀ ਲੱਗਦਾ, ਸਾਰੇ ਪਿੰਡ ਦੋ ਤਿੰਨ ਪਿੰਡ ਮੰਨ ਲਓ ਲੱਗਦੇ ਨੇ। ਮੰਨ ਲਓ ਮੇਰੇ ਮੋਟਰ ਹੈ, ਮੇਰੇ ਮੋਟਰ ਦੇ ਵਿੱਚ ਮੋਟਰ ਤੇ ਉਹ ਰਹਿੰਦਾ, ਉਹ ਕ੍ਰਾਈਮ ਦੂਜੇ ਪਾਸੇ ਕਰਕੇ ਆ ਕੇ ਉਸ ਮੋਟਰ ਤੇ ਕਰ ਦੇਗਾ, ਉਹ ਤੇ ਉਹਨੂੰ ਖੁੱਲੀ ਜਗ੍ਹਾ ਮਿਲ ਗਈ। ਜੇ ਪਿੰਡ ਦੇ ਵਿੱਚ ਕਿਤੇ ਪਿੰਡ ਦੀ ਕਿਸੇ ਜਗ੍ਹਾ ਦੇ ਵਿੱਚ ਘਰ ਦੇ ਵਿੱਚ ਜਾਂ ਕਿਤੇ ਰਹਿੰਦਾ ਹੋਏਗਾ, ਉੱਥੇ ਕੋਈ ਆਂਢ ਗੁਆਂਢ ਦਾ ਕਿਸੇ ਦਾ ਦੇਖ ਰੇਖ ਦਾ ਕੋਈ ਡਰ ਹੋਊਗਾ? ਇਹ ਗਲਤ ਗੱਲ ਹੈ। ਇਹ ਹੋਣਾ ਚਾਹੀਦਾ ਚਾਹੇ ਪਿੰਡ ਦੀ ਪੰਚਾਇਤੀ ਜ਼ਮੀਨ ਦੇ ਵਿੱਚ ਉਹਨਾਂ ਨੂੰ ਇੱਕ ਵੱਖਰਾ ਬਣਾ ਦੇਣ ਚਾਹੇ ਘਰ, ਜਾਂ ਜਿੱਦਾਂ ਪਿੰਡਾਂ ਦੇ ਵਿੱਚ ਪਹਿਲਾਂ ਜੰਜ ਘਰ ਜਿਹਨੂੰ ਆਪਾਂ ਕਹਿੰਦੇ ਸੀ, ਜਾਂ ਇੱਦਾਂ ਪੰਚਾਇਤੀ ਜਗ੍ਹਾ ਹੁੰਦੀ, ਪੰਚਾਇਤ ਘਰ ਜਿਹਨੂੰ ਕਹਿੰਦੇ ਸੀ।
ਇਹਨਾਂ ਨੂੰ ਉੱਥੇ ਰੱਖੇ ਜਾਣ, ਉੱਥੇ ਇਕੱਠੇ ਰਹਿਣ। ਜਦੋਂ ਕੋਈ ਗੱਲਬਾਤ ਹੁੰਦੀ ਸਾਰੇ ਪਿੰਡ ਨੂੰ ਇੱਕੋ ਜਗ੍ਹਾ ਹੀ ਮਿਲ ਜਾਣਗੇ, ਸਾਰੇ ਭੱਜਣਗੇ ਨਹੀਂ ਕਿਤੇ, ਅਲੱਗ-ਅਲੱਗ ਲੱਭਣੇ ਪੈਣਗੇ। ਜਦੋਂ ਬੰਦਾ ਨਹੀਂ ਲੱਭਦਾ, it means ਉਹ ਨੈਚੁਰਲੀ ਉਹ ਕ੍ਰਾਈਮ ਉਹਨੇ ਕੀਤਾ। ਇਹ ਸੌਖਾ ਹੋ ਜਾਏਗਾ ਸਾਨੂੰ, ਨਾ ਕਿ ਮੋਟਰਾਂ ਤੇ ਰੱਖ ਕੇ ਆਪਾਂ ਇਹਨਾਂ ਨੂੰ ਬੜਾਵਾ ਦਈਏ। ਇਸ
ਅੱਛਾ, ਮੈਂ ਹੁਣ ਅੰਤ ਵੱਲ ਵੱਧਦਾ ਆ। ਜੋ ਸਥਿਤੀ ਹੁਸ਼ਿਆਰਪੁਰ ਦੇ ਵਿੱਚ ਪੈਦਾ ਹੋਈ, ਹਾਲਾਂਕਿ ਉਸ ਤੋਂ ਬਾਅਦ ਬਹੁਤ ਸਾਰੇ ਕੇਸਿਸ ਆ ਗਏ, ਉਸ ਤੋਂ ਬਾਅਦ ਸੁਲਤਾਨਪੁਰ ਲੋਧੀ ਦਾ ਕੇਸ ਆਇਆ, ਫਿਰ ਜਲੰਧਰ ਦਾ ਵੀ ਕੇਸ ਆਇਆ, ਪਰ ਖਾਸ ਤੌਰ ਤੇ ਮੈਂ ਉਸ ਇੱਕ ਪਾਰਟਿਕੂਲਰ ਕੇਸ ਤੇ ਐਮਫਸਾਈਜ਼ ਕਰਨਾ ਚਾਹੁੰਦਾ ਆ। ਉਸ ਕੇਸ ਦੇ ਵਿੱਚ ਉਸ ਪੀੜਤ ਬੱਚੇ ਦੀ ਭੈਣ ਉਹ ਫੋਟੋ ਫੜ ਕੇ ਰੋਂਦੀ ਨਜ਼ਰ ਆਉਂਦੀ ਹੈ ਔਰ ਪੂਰੇ ਪੰਜਾਬ ਤੋਂ ਇਹ ਪੁੱਛਦੀ ਹੈ ਕਿ ਹੁਣ ਮੈਂ ਇਨਸਾਫ ਕਿੱਥੋਂ ਲਵਾਂ, ਉਹਨੂੰ ਇਨਸਾਫ ਕਦੋਂ ਮਿਲੂਗਾ? ਤੁਸੀਂ ਪੁਲਿਸ ਦਾ ਹਿੱਸਾ ਰਹਿ ਚੁੱਕੇ ਹੋ, ਇਹ ਕਿਸ ਤਰ੍ਹਾਂ ਪ੍ਰੋਸੀਡਿੰਗ ਅੱਗੇ ਵਧੂਗੀ ਔਰ ਪਰਿਵਾਰ ਨੂੰ ਕਿਵੇਂ ਇਨਸਾਫ ਮਿਲੂਗਾ?
ਆਮ ਕਰਕੇ ਨਾ ਸਾਡੇ ਕ੍ਰਿਮੀਨਲ ਕੇਸਾਂ ਦੀ ਪ੍ਰੋਸੀਡਿੰਗ ਜਿਹੜੀ 3-4 ਸਾਲ ਐਵੇਂ ਹੀ ਲੰਘਾ ਦਿੰਦੇ ਆ ਸਾਡੇ। ਮੈਂ ਮਾਣਯੋਗ ਜੱਜ ਨੂੰ ਵੀ, ਕੋਰਟ ਨੂੰ ਵੀ ਕਹਿਣਾ, ਮਾਣਯੋਗ ਜਿਹੜੀ ਸਾਡੇ ਪੁਲਿਸ ਅਫਸਰ ਨੇ ਜਾਂ ਐਸਐਸਪੀ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਇਸ ਕੇਸ ਨੂੰ ਜ਼ਿਆਦਾ ਡਿਲੇ ਨਾ ਕੀਤਾ ਜਾਵੇ, ਕਿਉਂਕਿ ਪੰਜਾਬ ਦਾ ਮਨੋਬਲ ਡਿੱਗਦਾ ਜਾਂਦਾ ਬੱਚਿਆਂ ਵਾਸਤੇ। ਬੱਚਿਆਂ ਇਸ ਕਰਕੇ ਮੈਂ ਇਹਨਾਂ ਨੂੰ ਕਹਿਣਾ ਵੀ ਵਿਦਨ 3 ਮੰਥ ਮੇਰੇ ਹਿਸਾਬ ਨਾਲ ਤਾਂ ਇਹਦਾ ਡਿਸੀਜਨ ਦੇ ਦੇਣਾ ਚਾਹੀਦਾ, ਕੋਈ ਜ਼ਿਆਦਾ ਔਰ ਸਜ਼ਾ ਵੀ ਇਹੋ ਜਿਹੀ ਦੇਣੀ ਚਾਹੀਦੀ ਹੈ ਕਿ ਕੋਈ ਪਤਾ ਲੱਗ ਜਾਵੇ ਵੀ ਹਾਂ ਯਾਰ ਸਜ਼ਾ ਦਿੱਤੀ ਇਹਨਾਂ ਨੂੰ, ਕੋਈ ਪਤਾ ਲੱਗੇ ਵੀ ਹਾਂ ਯਾਰ ਪੰਜਾਬ ਦੇ ਵਿੱਚ ਇਹਨੇ ਗਲਤ ਕੀਤਾ, ਉਹਦੀ ਇਹ ਸਜ਼ਾ ਮਿਲੀ।
ਔਰ ਮਿਸਾਲੀ ਸਜ਼ਾ ਦੇਣੀ ਚਾਹੀਦੀ ਹੈ।
ਸਜ਼ਾ ਜੇ ਇਹਨੇ ਕੰਮ ਰੂਹ ਕੰਬਾਊ ਕੀਤਾ ਤੇ ਇਹਨੂੰ ਸਜ਼ਾ ਵੀ ਰੂਹ ਕੰਬਾਊ ਦੇਣੀ ਚਾਹੀਦੀ। ਬਹੁਤ ਖਤਰਨਾਕ ਕੰਮ ਜਿਹੜਾ ਤੁਸੀਂ ਸੁਣਿਆ ਜਾਵੇ, ਡੰਡਾ ਬਾਅਦ ਲਾਸਟ ਜਦੋਂ ਬੱਚੇ ਦਾ ਗਲ ਘੁੱਟਿਆ ਫੇਰ ਨਹੀਂ ਮਰਿਆ, ਉਹਦੇ ਬੱਚੇ ਦੀ ਪੈਂਟ ਲਾਹ ਕੇ ਫਿਰ ਉਹਦਾ ਗਲ ਘੁੱਟ ਕੇ ਜਦੋਂ ਉਹਦੀ ਜੀਭ ਦੰਦਾਂ ਕੱਟੀ ਗਈ, ਦੇਖਿਆ, ਮੈਂ ਕਹਿੰਦਾ ਵਾਹਿਗੁਰੂ ਸੱਚਾ ਪਾਤਸ਼ਾਹ, ਬੰਦਾ ਇਹੋ ਜਿਹਾ ਮੈਂ ਕਹਿੰਦਾ ਵੀ ਜੇ ਕਦੇ ਕਦੇ ਦੇਖਿਆ ਨਾ, ਜੇ ਮੈਂ ਤੇ ਹੁੰਦਾ ਤੇ ਮੈਂ ਤਾਂ ਭਾਵੇਂ ਆਪ ਅੰਦਰ ਜਾ, ਮੈਂ ਤਾਂ ਮਾਰ ਹੀ ਦਿੰਦਾ। ਇੰਨਾ ਕੁ ਬੱਚੇ ਨੂੰ ਯਾਰ ਦੇਖ ਕੇ ਸੁਣਿਆ ਨਹੀਂ ਜਾਂਦਾ। ਮੈਂ ਇੱਕ ਦੋ ਵਾਰੀ ਵੀਡੀਓ ਦੇਖ ਕੇ ਮੈਂ ਕੱਟ ਹੀ ਦਿੱਤੀ। ਮੁੰਡਾ ਮੇਰਾ ਸਾਡਾ ਉੱਥੇ ਮੈਨੂੰ ਕਹਿੰਦਾ ਤੁਸੀਂ ਜੀ ਹੁਸ਼ਿਆਰਪੁਰ। ਮੈਂ ਕਿਹਾ ਯਾਰ ਮੈਂ ਨਹੀਂ ਆਖਦਾ, ਮੇਰੇ ਕੋਲੋਂ ਗਲਤ ਕੰਮ ਹੋ ਜਾਏਗਾ। ਦੁੱਖ ਦੇਖਿਆ ਨਹੀਂ ਜਾਂਦਾ ਜਿਹਦਾ ਬੱਚਾ ਮਰੇ ਜਵਾਨ, ਜਿਹੜਾ ਬੱਚਾ ਛੋਟਾ ਉਹ ਜਵਾਨ ਹੋਣਾ ਹੀ ਹੈ, ਉਹ ਦੇਖਿਆ ਨਹੀਂ ਜਾਂਦਾ।
ਇਹ ਤੁਸੀਂ ਕਹਿ ਰਹੇ ਹੋ ਜਿਹੜੇ ਪੁਲਿਸ ਦੇ ਵਿੱਚ ਰਹਿ ਚੁੱਕੇ ਹੋ, ਜਿਹੜੇ ਇਦਾਂ ਦੇ ਕਾਂਡ ਦੇਖ ਚੁੱਕੇ ਹੋ ਜਾਂ ਬਾਡੀਜ਼ ਦੇਖ ਚੁੱਕੇ ਹੋ, ਤੁਸੀਂ ਵੀ ਕਹਿ ਰਹੇ ਹੋ ਕਿ ਉਹ ਦੇਖਿਆ ਨਹੀਂ ਜਾ ਰਿਹਾ।
ਤੁਸੀਂ ਨਹੀਂ ਦੇਖਿਆ ਜਾ ਰਿਹਾ। ਜੋ ਬੱਚੇ ਨਾਲ ਜੋ ਉਹਨਾਂ ਨੇ ਜਿੱਦਾਂ ਮਾਰਿਆ ਨਾ, ਉਹ ਦੇਖਣਾ ਬੜਾ ਔਖਾ ਹੈ। ਇੱਕ ਜਵਾਨ ਬੱਚੇ ਦਾ ਤੁਸੀਂ ਦੇਖੋ, ਕੱਲ੍ਹ ਤੁਸੀਂ ਪਰਸੋਂ ਤੁਸੀਂ ਦੇਖਿਆ ਹੋਣਾ ਆਪਣੇ ਕੇਪੀ ਸਾਹਿਬ ਦਾ ਬੱਚਾ ਜਵਾਨ ਹੋ ਰਿਹਾ ਹੈ, ਕਿੰਨੀ ਰੂਹ ਉਹ ਦੇਖੋ, ਐਕਸੀਡੈਂਟ ਤਾਂ ਵੀ ਰੂਹ ਕੰਬਦੀ ਯਾਰ ਹੈ, ਬੰਦਾ ਐਡਾ ਜਵਾਨ ਬੱਚਾ ਇਦਾਂ ਹੋ ਗਿਆ ਹੈ। ਤੇ ਬੱਚਾ ਇਹ ਵਿਚਾਰੇ ਨੂੰ ਜਿਹਨੂੰ ਮਾਰਿਆ ਹੋਵੇ, ਇੱਕ ਐਕਸੀਡੈਂਟ ਤੇ ਇੱਕ ਫੜ ਕੇ ਮਾਰਨਾ ਕਿੰਨਾ ਖਤਰਨਾਕ ਕੰਮ ਹੈ। ਵਾਹਿਗੁਰੂ ਸੱਚਾ ਪਾਤਸ਼ਾਹ, ਮੈਂ ਤਾਂ ਇਹੋ ਗੱਲ ਕਹਿਣਾ, ਜੱਜ ਸਾਹਿਬ ਜੇ ਮੇਰੀ ਆਵਾਜ਼ ਸੁਣਦੇ ਹੋ ਨਾ, ਇਹਨੂੰ ਵਿਦਨ 3 ਮੰਥ ਦਾ ਡਿਸੀਜਨ ਦੇ ਕੇ ਨਾ ਇਹਨੂੰ ਬੰਦੇ ਨੂੰ ਇਹੋ ਜਿਹੀ ਸਜ਼ਾ ਦੇਖੋ ਵੀ ਬੰਦਾ ਯਾਦ ਕਰੇ ਵੀ ਸਜ਼ਾ ਕਿਸੇ ਨੂੰ ਹੋਈ।
ਇਹ ਸਿਚੁਏਸ਼ਨ ਹੈ ਪੰਜਾਬ ਦੇ ਵਿੱਚ ਔਰ ਪ੍ਰਵਾਸੀਆਂ ਨੂੰ ਲੈ ਕੇ ਜੋ ਵਿਰੋਧਾਭਾਸ ਹੈ ਉਹ ਵੱਧਦਾ ਜਾ ਰਿਹਾ, ਹਰ ਕੋਈ ਇਹ ਮਹਿਸੂਸ ਵੀ ਕਰ ਰਿਹਾ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.